ਆਓ ਬਾਈ ਆਓ।
ਨਹੀਂ, ਮੈਂ ਲੈ ਚੱਲ, ਤੂੰ ਲੈ ਚੱਲ, ਘਰੇ ਲੈ ਚੱਲ।
ਆਓ ਜੀ।
ਉਹ ਕੱਲੇ ਕੱਲੇ ਉਹ ਮੁੰਡਾ ਲੈ।
ਆ ਜਾਓ। ਤਿੰਨ ਹੋ ਗਏ, ਲਿਆਓ ਜੀ, ਹੋਰ ਕਿਹੜੇ ਆ?
ਦੋ ਹੋਰ ਆ, ਪੰਜ ਆ, ਪੰਜ ਆ ਨਾ, ਇੱਥੇ ਲਾ ਦੀ।
ਲਿਆਓ ਜੀ, ਲਿਆਓ। ਪੰਜਾਬੀਓ, ਬਾਰ-ਬਾਰ ਇੱਕੋ ਹੀ ਗੱਲ ਕਹਿੰਦੇ ਆ ਯਾਰ, ਸੇਵਾ ਕਰਨ ਆਪ ਆਓ, ਚਾਹੇ ਕੋਈ ਬਾਹਰ ਬੈਠਾ ਹੈ। ਜੇ ਤੁਸੀਂ ਪੈਸੇ ਇਕੱਠੇ ਕੀਤੇ ਨੇ, ਇੱਕ ਦੋ ਬੰਦੇ ਦੀਆਂ ਟਿਕਟਾਂ ਕਟਾ ਕੇ ਆਪ ਪੰਜਾਬ ਆਓ, ਆਪ ਆ ਕੇ ਆਪਦੇ ਹੱਥੀਂ ਸੇਵਾ ਕਰੋ। ਕਿਸੇ ਵੀ ਵਿਚੋਲੇ ਨੂੰ ਪੈਸੇ, ਮੇਰੇ ਅੱਗੇ ਵਿਚੋਲੇ ਨੂੰ ਪੈਸੇ ਨਾ ਪਾਓ ਬਾਈ ਜੀ। ਆਪ ਆ ਕੇ ਸੇਵਾ ਕਰੋ ਤਾਂ ਜੋ ਤੁਹਾਡੀ ਸੇਵਾ ਸਹੀ ਤਰੀਕੇ ਨਾਲ ਲੋੜਵੰਦਾਂ ਤੱਕ ਪਹੁੰਚੇ।
ਰੋਕ ਕੇ ਹੋਰ ਕੀ ਕਰਨਾ?
ਲਓ ਜੀ ਸੰਗਤ ਜੀ, ਆਹ ਆ ਮੁੰਡਿਆ ਆ ਵੀ ਆਏ ਆ ਲਾਮੋ, ਇਹ ਵੀ ਖੜੇ ਆ ਤੇ ਹੁਣ ਅਸੀਂ
ਭਾਈ ਅਸੀਂ ਆ ਗਿਆ ਉਹਨਾਂ ਦੇ।
ਹਾਂ ਹਾਂ, ਕੋਈ ਨਹੀਂ। ਤੇ
ਨਿਕਲੇ ਕੱਲ ਹੋਰ ਲੈ ਆਓ ਵਾਧੂ ਜਿੰਨਾ ਮਰਜ਼ੀ।
ਉਹ ਇਹ ਤਾਂ ਬੰਦਾ ਦੂਜਾ ਮੁੰਡਾ ਹੇ, ਟਰਾਲੀ ਆਈ ਹੈ।
ਇੱਥੇ ਤੁਸੀਂ ਨਾ।
ਹਾਂ।
ਗੱਡੀ ਖੜੀ ਆਪਣੀ ਆਈ ਟਵੰਟੀ ਇੱਕ।
ਹਾਂ ਹਾਂ, ਨਹੀਂ ਨਹੀਂ, ਜਲੰਧਰ ਵਾਲੇ ਮੁੰਡੇ ਆ ਇਹ। ਹਾਂ।
ਇਹ ਨਾਲ ਹੀ ਬਹਿਣਾ ਸੀ ਯਾਰ।
ਉਹ ਕਹਿੰਦਾ ਜ਼ਿਆਦਾ ਜਾਣੇ ਬਾਈ ਕਹਿੰਦਾ। ਲਓ ਜੀ, ਆ ਤੁਸੀਂ ਬੰਦ ਦੇ ਅੰਦਰ ਅਸੀਂ ਵੜ ਚੁੱਕੇ ਆ। ਬਾਈ ਪੀਪੀ ਬੈਠਾ ਹੈ, ਲਾਟੀਆ ਬੈਠਾ ਹੈ।
ਇੱਥੇ ਪਾਣੀ ਆ।
ਹਾਂ ਸੋਨੂੰ, ਕਿਵੇਂ ਸੋਨੂੰ ਦੱਸੀ?
ਬਹੁਤ ਡੂੰਘਾ ਪਾਣੀ ਆ।
ਬਹੁਤ ਡੂੰਘਾ।
ਇਹ ਲੈ।
ਹਾਂ।
ਆ ਲੈ ਨੂੰ ਥੱਲੇ ਲੱਗੀ ਬਾਈ।
ਸੋ ਆਹ ਚੋਕਰ ਲੈ ਕੇ ਚੱਲੇ ਆ ਜੀ।
ਡੂੰਘਾ ਇੱਥੇ ਪਾਣੀ।
ਸੋ ਸਾਰੇ ਪਾਸੇ ਉਹ ਘਰ ਜਿਹੜਾ ਬੈੜ ਕੀ ਕਹਿੰਦੇ ਹੁੰਦੇ ਇਹਨੂੰ, ਡੇਰੇ ਨੂੰ ਬੈਕ, ਇਹ ਬੈਕ ਕਹਿੰਦੇ ਆ, ਤੇ ਉੱਥੇ ਜਾ ਰਹੇ ਆ। ਬਾਈ ਵੀ ਸਾਡੇ ਨਾਲ ਆ ਇਸ ਪਿੰਡੋਂ, ਚਮਕੌਰ ਸਿੰਘ ਜੀ। ਬਾਈ ਤੁਸੀਂ ਫਿਰ ਸ਼ੁਰੂ ਤੋਂ ਹੀ ਤੁਸੀਂ ਬੰਦੇ ਅੰਦਰ ਹੀ ਰਹਿੰਦੇ ਹੋ? ਕਿੰਨੇ ਸਾਲ ਹੋ ਗਏ ਸ਼ੁਰੂ ਤੋਂ ਜੱਦੀ ਪੁਸ਼ਤੀ?
ਇਹ ਸਾਡੇ ਡੈਡੀ ਹੁਣੀ ਇੱਥੇ ਆਏ ਆ।
ਓਕੇ।
ਚਾਲੀ ਕੁ ਸਾਲ ਹੋ ਚੱਲੇ।
ਚਾਲੀ ਸਾਲ। ਲਓ ਜੀ, ਸੋ ਤੁਸੀਂ ਦੇਖੋ ਡੈਕਾਂ 'ਚ ਚੱਲੇ ਆ ਬਾਈ ਦੇ, ਇਹਦੇ ਘਰੇ ਉਦੋਂ ਜਾਣਾ। ਲਵਾਓ ਯਾਰ ਜ਼ੋਰ ਮੁੰਡੇ ਨਾਲ। ਇਹ ਸੜਕਾਂ ਮੇਨ ਜਿਹੜੀ ਅੱਜ ਇੱਥੇ ਮਾਰ ਰਿਹਾ ਤੂੰ?
ਨਹੀਂ ਜੀ, ਸੜਕ ਉਹ
ਸੜਕ ਉੱਥੇ ਆ। ਕੋਈ ਨਹੀਂ, ਕੋਈ ਨਹੀਂ ਸੋਹਣੋ, ਹਿੱਲਣਾ ਯਾਰ।
ਨਹੀਂ, ਕੋਈ ਚੱਕਰ ਨਹੀਂ, ਚਲੋ।
ਅੱਛਾ, ਉੱਥੇ ਉਦੋਂ ਦੇ ਬਾਈ ਅੰਦਰ ਹੀ ਰਹਿੰਦੇ ਹੋ ਫਿਰ?
ਹਾਂਜੀ ਹਾਂਜੀ।
ਬਾਹਰ ਨਹੀਂ ਆਏ ਹੈ? ਕਾਰਨ?
ਤੁਹਾਡੇ ਘਰ ਚੱਲੇ ਆ?
ਹਾਂ ਹਾਂ, ਘਰ ਚੱਲੇ ਵੀਰੇ ਦੇ।
ਅੱਛਾ।
ਡੰਗਰ ਡੁੰਗਰ ਸਾਰਾ ਸਮਾਨ ਉੱਥੇ ਛੱਡ
ਤੇ ਬੀਬੀਆਂ ਜਵਾਕ ਅੰਦਰ ਹੀ ਆ। ਲੈ ਜੀ, ਦੇਖ ਲਓ ਬਾਈ, ਦਰਿਆ 'ਚ ਬੈਠੇ ਆ।
ਅੱਛਾ, ਇਹ ਬਾਈ ਦਾ
ਵਾਹਿਗੁਰੂ।
ਬਾਈ ਤੁਹਾਡੇ ਸਾਰੇ ਅੰਦਰ ਹੀ ਆਏ?
ਹਾਂਜੀ ਹਾਂਜੀ।
ਓਕੇ, ਚਲੋ ਬਾਈ ਨੂੰ ਸਭ ਕੁਝ ਸਿੱਖਣਾ ਪੈਂਦਾ, ਮਜਬੂਰੀ ਜੇ ਤਾਂ ਰਹਿੰਦੇ ਹੁਣ।
ਸਹੀ ਗੱਲ ਆ। ਦੇਖੋ ਝੋਨਾ ਦੇਖਣ ਲੱਗ ਗਏ, ਇੱਧਰ ਮਾਰੋ ਕੈਮਰਾ ਜੀ।
ਹਾਂ, ਇੱਧਰ ਘਟ ਗਿਆ ਪਾਣੀ।
ਹਾਂ।
ਹਾਂ, ਗਲ ਗਿਆ, ਇਹ ਤਾਂ ਪਤਾ ਹੀ ਆ ਬਾਈ, ਇਹ ਤਾਂ ਫਸਲ ਤਾਂ ਤਬਾਹੀ ਹੈ ਸਾਰੀ। ਆ ਲਓ ਜੀ, ਆ ਆ ਪਿੰਡ ਦੇ ਸਿਵੇ ਆ, ਦੇਖ ਲਓ ਹਾਲਾਤ, ਪਾਣੀ ਕਿੰਨੀ ਵੱਡੀ ਪੱਧਰ ਤੇ ਆਇਆ।
ਦੂਜਾ ਕੱਢ ਦਿੰਦਾ ਭੈਣ ਜੀ ਮਗਰ ਵਾਸੀ।
ਓਏ।
ਉਹ ਚਾਹ ਪੀਣੀ ਆ?